ਸ਼ਾਬਾਸ਼ ਵੀਰੇ, ਬਹੁਤ ਵਧੀਆ, ਸ਼ਾਬਾਸ਼। ਬਿਆਲੀ ਚੱਕਰ ਮਤਲਬ ਇੱਕੀ ਕਿਲੋਮੀਟਰ ਹੋ ਗਿਆ ਨਾ।
ਇੱਕੀ ਕਿਲੋਮੀਟਰ।
ਇੱਥੇ ਅੱਜ ਮੈਰਾਥਨ ਦੇ ਵਿੱਚ ਜਿੱਥੇ ਸਾਰਿਆਂ ਨੇ ਕਿਸੇ ਨੇ ਵੀਹ ਕਿਲੋਮੀਟਰ ਲਾਇਆ, ਕਿਸੇ ਨੇ ਦਸ ਲਾਇਆ, ਕਿਸੇ ਨੇ ਬਾਰਾਂ ਲਾਇਆ, ਇਹ ਵੀਰੇ ਦੇ ਇੱਕੀ ਕਿਲੋਮੀਟਰ ਹੋ ਗਏ।
ਕਿੰਨਾ ਵਜਨ ਘਟਾਇਆ ਜੀ?
ਬਿਨਾਂ ਪਾਣੀ ਪੀਤੇ ਜੀ, ਬਿਨਾਂ ਤੋਂ।
ਵਾਹ ਜੀ ਵਾਹ, ਪਾਣੀ ਤਾਂ ਤੇਰੇ ਵਿੱਚੋਂ ਹੀ ਨਿਕਲੀ ਜਾਂਦਾ ਬਹੁਤ।
ਕਿੰਨਾ ਵਜਨ ਘਟਾਇਆ? ਵਜਨ ਕਿੰਨਾ ਘਟਾਇਆ?
ਵਜਨ ਮੈਂ ਤੀਹ ਕਿਲੋ ਘਟਾਇਆ ਤਿੰਨ ਮਹੀਨੇ 'ਚ ਜੀ।
ਤੀਹ ਕਿਲੋ ਵਜਨ ਤਿੰਨ।
ਤਿੰਨ ਮਹੀਨਿਆਂ 'ਚ ਤੀਹ ਕਿਲੋ। ਇਹ ਇਹਦੇ ਅੰਦਰੋਂ ਹੀ ਪਾਵਰ ਪੈਦਾ ਹੋ ਰਹੀ ਆ, ਹਜੇ ਵੀ ਥੱਕਿਆ ਨਹੀਂ ਹੋਇਆ ਵੀਰਾ।
ਹਲੇ ਵੀ ਪੰਜਾਹ ਗੇੜੇ ਠੋਕ ਦਾਂਗੇ ਜੀ।
ਹਾਂ, ਵਾਹ ਬਈ ਵਾਹ। ਇਹ ਤੁਸੀਂ ਨਹੀਂ ਬੋਲਦੇ, ਤੁਹਾਡੇ ਵਿੱਚ ਉਹ ਬਿਰਕ ਬੋਲਦਾ ਬਾਈ।
ਹਾਂਜੀ ਹਾਂਜੀ।
ਬਹੁਤ ਵਧੀਆ ਵੀਰੇ, ਜਿਉਂਦੇ ਵਸਦੇ ਰਹੋ।
ਨਹੀਂ ਨਹੀਂ।
ਤੁਹਾਨੂੰ ਦੇਖ ਕੇ ਹੋਰ ਲੋਕ ਮੋਟੀਵੇਟ ਹੋਣ, ਹੋਰ ਲੋਕ ਸਿਹਤ ਕੌਂਸ਼ੀਅਸ ਹੋਣ ਨਾ, ਹੈਲਥ ਕੌਂਸ਼ੀਅਸ ਹੋਣ।
ਹਾਂਜੀ ਹਾਂਜੀ।
ਕੱਲ ਉਹ ਯੂਜ਼ ਕੀਤਾ ਉਹਨਾਂ ਨੇ ਨਾ ਪੂਲ, ਮੁੰਡਿਆਂ ਨੇ ਹਨਾ, ਮੈਨੂੰ ਵੀ ਫੋਨ ਕਰੀ ਜਾਂਦੇ।
ਬਾਈ ਇਹਦੇ 'ਚ ਹੁਣ ਇਹ ਕੰਮ ਆ ਜਾਣੇ ਚ ਪਾਣੀ ਪਾ ਲਓ, ਹੋਰ ਮਾਲ ਹੈਗਾ ਵਾ ਯਾਰ ਉਧਰ ਬਾਲਟੀ। ਅਸੀਂ ਤੁਹਾਡੀ
ਕੰਮ ਵੱਡਾ ਹੀ ਕਰਦੇ ਫਿਰ।
ਬਾਈ ਜੀ ਬਸ ਦੋ ਮਿੰਟ ਹੀ ਆ ਜੀ। ਚਲੋ ਪਾ ਲਓ ਪਾ ਲਓ।
ਹੱਥ ਤੋਂ
ਸਿਰ ਤੇ ਦਸਤਾਰਾਂ ਸਜੀਆਂ ਹੋਈਆਂ, ਇਹ ਗੁਰੂ ਦੀ ਬਖਸ਼ੀ ਹੋਈ ਇਹ ਇੱਕ ਦਾਤ ਆ ਸ਼ਰਦਈ, ਜਿਹਦੇ ਵਿੱਚ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਵੀਰ ਡਰਾਈ ਫਰੂਟ, ਕਾਜੂ, ਬਦਾਮ ਸਾਰਾ ਕੁਝ ਪਾਉਣ ਪਾ ਕੇ ਆ ਬਾਲਟੀਆਂ ਭਰ ਕੇ ਤਿਆਰ ਕਰ ਰਹੇ ਨੇ।
ਹਾਂ ਹਾਂ ਕੜਛੀ ਅੰਦਰ ਖੁਰਚਣਾ ਦੇਖਿਓ।
ਤੇ ਇਹ ਜਿੰਨੇ ਵੀ ਆ ਤੁਸੀਂ ਦੇਖਦੇ ਹੋ ਬੱਚੇ ਬੈਠੇ ਨੇ, ਜਿਹੜੇ ਗਰਾਊਂਡ ਦੇ ਨਾਲ ਜੁੜੇ ਹੋਏ ਨੇ, ਜਿਹੜੇ ਐਕਸਰਸਾਈਜ਼ ਕਰਦੇ ਨੇ, ਉਹਨਾਂ ਨੂੰ ਹਰ ਰੋਜ਼ ਇਹ ਪਲਾਈ ਜਾਂਦੀ ਹੈ ਬਣਾ ਕੇ। ਸਰਦੀਆਂ ਦੇ ਵਿੱਚ ਇਹ ਪੰਜੀਰੀ ਬਣਾ ਕੇ ਉਹਦੇ ਵਿੱਚ ਵੀ ਇਦਾਂ ਹੀ ਕਾਜੂ, ਬਦਾਮ, ਬਹੁਤ ਸਾਰੀਆਂ ਚੀਜ਼ਾਂ ਪਾ ਕੇ ਤਿਆਰ ਕੀਤੀ ਜਾਂਦੀ ਆ। ਉਹ ਪੰਜੀਰੀ ਐਸੀ ਹੁੰਦੀ ਆ ਵੀ ਕਹਿੰਦੇ ਹੁੰਦੇ ਵੀ ਵੀਰੋ ਨਹੀਂ ਦੱਸਦੇ ਹੁੰਦੇ ਆ ਵੀ ਜੰਗਲ ਹੀ ਪਾਤਾ, ਸਾਰੇ ਜੰਗਲ ਦੀਆਂ ਜੜੀਆਂ ਬੂਟੀਆਂ ਪਾ ਦਿੰਦੇ ਆ ਉਹ 'ਚ, ਤੇ ਇੰਨੀ ਪਾਵਰਫੁਲ, ਇੰਨੀ ਤਾਕਤਵਰ ਹੁੰਦੀ ਆ ਵੀ ਬੱਚੇ ਜਿਨ੍ਹਾਂ ਦੇ ਮੂੰਹ ਤੇ ਛੰਭ ਜੇ ਪੈਂਦੇ ਆ, ਵੀਕ ਆ, ਕਮਜ਼ੋਰ ਆ, ਸਭ ਕਮਜ਼ੋਰੀਆਂ ਚੱਕ ਦਿੰਦੀ ਆ। ਪਰ ਇਹਨਾਂ ਦੀ ਸ਼ਰਤ ਇੱਕ ਆ ਵੀ ਬੱਚੇ ਐਕਸਰਸਾਈਜ਼ ਕਰਨ, ਜਿਹੜਾ ਐਕਸਰਸਾਈਜ਼ ਕਰੂਗਾ ਉਹਨੂੰ ਇਹ ਚੀਜ਼ ਦਿੱਤੀ ਜਾਊਗੀ। ਤੇ ਹਰ ਰੋਜ਼ ਦੀ ਇਹਨਾਂ ਦੀ ਵੀਰਾਂ ਦੀ ਇਹ ਡਿਊਟੀ ਐਕਸਰਸਾਈਜ਼ ਆ, ਕੁੰਡੇ ਨਾਲ, ਘੋਟਣੇ ਦੇ ਨਾਲ ਕੁੱਟਣਾ, ਕੁੱਟ ਕੇ ਇਕੱਲੇ ਇਕੱਲੀ ਚੀਜ਼ਾਂ, ਬਦਾਮ, ਕਾਜੂ ਸਾਰੀਆਂ
ਇਹ ਸਾਰਾ ਉਪਰਾਲਾ ਬਾਈ ਜੀ ਹੁਣਾਂ ਵੱਲੋਂ ਹੀ ਆ, ਜਿੰਨਾ ਮਾਲ ਆਉਂਦਾ ਸਾਰਾ ਬਾਈ ਜੀ ਭੇਜਦੇ ਆ। ਦੋ ਤਿੰਨ ਦਿਨ ਸ਼ਰਦਾਈ ਹੁੰਦੀ ਆ ਤੇ ਬਾਕੀ ਦਿਨ ਡਰਾਈ ਫਰੂਟ, ਬਦਾਮ, ਛੋਲੇ, ਇਹ ਸਾਰਾ ਬਾਈ ਜੀ ਤੁਹਾਡਾ ਹੀ।
ਸਭ ਉਹਦੀ ਕਿਰਪਾ, ਉਹਦੀ ਵਾਹਿਗੁਰੂ ਦੀ ਮਿਹਰ ਆ।
ਹਾਂਜੀ ਹਾਂ, ਨਹੀਂ ਨਹੀਂ ਜੀ, ਇਹ ਸ਼ੁਰੂਆਤ ਹੀ ਤੁਹਾਡੀ।
ਸਾਡੀ ਔਕਾਤ ਹੀ ਨਹੀਂ ਸੀ ਬਾਈ ਵੀ ਅਸੀਂ ਕਿਸੇ ਨੂੰ ਕਾਜੂ ਬਦਾਮ ਦੇ ਸਕੀਏ, ਅਸੀਂ ਤਾਂ ਆਪ ਵੀ ਖਾਣ ਨੂੰ ਨਹੀਂ ਸੀ ਮਿਲਦੇ ਸਾਨੂੰ।
ਹਾਂ,
ਇਹ ਵਾਹਿਗੁਰੂ ਦੀ ਕਿਰਪਾ ਬਾਜੀ। ਤੇ ਇੱਥੇ ਰੋਜ਼ ਸਪਰਾਊਟ ਜਿਹੜੇ ਆ ਨਾ, ਜਿਵੇਂ ਬਦਾਮ ਭਿਉਂਤੇ ਹੋਏ ਹੁੰਦੇ ਆ, ਦਾਲਾਂ ਭਿਉਂਤੀਆਂ ਹੋਈਆਂ ਹੁੰਦੀਆਂ, ਉਹ ਚੀਜ਼ਾਂ ਵੰਡੀਆਂ ਜਾਂਦੀਆਂ, ਤੇ ਜਾਂ ਫਿਰ ਇਹ ਸ਼ਰਦਈ ਬਣਾ ਕੇ ਪਿਲਾਈ ਜਾਂਦੀ।
ਵਾਹਿਗੁਰੂ ਤੇਰਾ ਹੀ ਆਸਰਾ ਆ। ਬਾਲਟੀ ਫੜੋ। ਵਾਹਿਗੁਰੂ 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 ਵਾਹਿਗੁਰੂ।
ਇੱਦਾਂ ਦੇ ਲੋਕਾਂ ਦੀ ਸਪੋਰਟ ਵੀ ਸਾਨੂੰ ਕਰਨੀ ਚਾਹੀਦੀ ਆ, ਔਰ ਆਪਣੇ ਆਪਣੇ ਇਲਾਕੇ 'ਚ, ਆਪਣੇ ਆਪਣੀਆਂ ਗਰਾਊਂਡਾਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਵੀ ਸਾਨੂੰ ਕਰਨੇ ਚਾਹੀਦੇ।
ਕੋਈ ਨਹੀਂ ਕੋਈ ਨਹੀਂ ਕੋਈ ਵਾਹ। ਹੁਣ ਇਹਦੇ 'ਚ ਪਾਓ, ਇਹਦੇ 'ਚ ਪਾਓ, ਇਹਦੇ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗਲਾਸ।
ਚਲੋ ਤਿੰਨ ਜਾਣੇ ਕਿਉਂ ਬਹੁਤ ਆ ਘੱਟੋ। ਆ ਫੜੋ ਇੱਕ ਜਣਾ ਇਹਨੂੰ ਸਟੀਲ ਵਾਲੀ ਨੂੰ।
ਚੱਲ ਚੱਲ ਚੱਕ ਦੇ ਚੱਕ ਦੇ।
ਨਵਦੀਪ, ਸਤਿ ਸ੍ਰੀ ਅਕਾਲ।
ਸੋ ਨਿਹਾਲ। ਸ੍ਰੀ ਅਕਾਲ।
ਹੱਥ ਕਰ ਲੈ ਸਾਈਡ ਤੇ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਆ ਮਾਲ ਇਹਦੇ ਚੋਂ ਕੱਢੋ ਥੋੜਾ ਥੋੜਾ, ਇਹਨਾਂ 'ਚ ਪਾਓ ਬਾਲਟੀਆਂ 'ਚ। ਆ ਵੀ ਲਿਆਓ ਬਾਲਟੀ। ਉਹ
ਲਾਈਨਾਂ 'ਚ ਲੱਗ ਜਾਓ ਬਈ, ਇੱਧਰ ਕਰ ਲਓ। ਜਾਂ ਤੁਸੀਂ ਦੇਖ ਸਕਦੇ ਹੋ ਦਾਖਾ GROUND ਵਿੱਚ, ਤੁਸੀਂ ਦਿਖਾ ਦਿਓ ਇੱਕ ਵਾਰੀ ਸਾਰਿਆਂ ਨੂੰ ਕਿਵੇਂ ਬੱਚੇ ਬੈਠੇ ਨੇ।
ਪਾਣੀ ਭਰ ਕੇ
ਅੱਜ ਸ਼ਰਧਾਈ ਦਾ ਲੰਗਰ ਅੱਜ manukhta_di_sewa ਤੋਂ ਆਏ ਨੇ ਤੇ ਤੁਸੀਂ ਸਾਰੇ ਬੱਚੇ ਦੇਖ ਸਕਦੇ ਹੋ ਕਿਵੇਂ ਬੈਠੇ ਨੇ ਇੱਥੇ ਦਾਖਾ GROUND ਦੇ ਵਿੱਚ। ਐਵੇਂ ਹੀ ਸ਼ਰਧਾਈ ਬਣਦੀ ਹੈ। ਮੈਰਾਥਨ ਲਾਈ ਸੀਗੀ ਇੱਕੀ ਕਿਲੋਮੀਟਰ ਸਾਰਿਆਂ ਨੇ ਤੇ ਕਾਫੀ ਵਧੀਆ ਲਾਈ, ਕਿਸੇ ਨੇ ਦਸ ਲਾਈ, ਕਿਸੇ ਨੇ ਇੱਕੀ, ਮੈਂ ਸਾਢੇ ਬਾਰਾਂ ਲਾਈ ਆ। ਤੇ ਜਿਵੇਂ ਕਿ ਮੈਂ ਦੱਸ ਕਿਹਾ ਸੀ ਦਸ ਵੀ ਲਾਉਣੀ ਸੀ, ਪਰ ਸਾਢੇ ਬਾਰਾਂ ਲਾਤੀ। ਫਿਰ ਵੀਰੇ ਹੁਣੀ ਆ ਗਏ ਸੀਗੇ, ਵੀਰੇ ਹੁਣੀ ਉੱਧਰ ਖੜੇ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਰਗੜਾ ਲੱਗ ਗਿਆ, ਬਸ ਹੁਣ ਸਾਰਿਆਂ ਨੂੰ ਇੱਧਰ ਵਰਤਾਇਆ ਜਾਏਗਾ। ਇਹ ਸਾਰਾ ਵਾਹਿਗੁਰੂ ਦਾ ਲੰਗਰ ਐਵੇਂ ਹੀ ਚੱਲਦਾ ਰਹੇ, ਜਿਹੜੇ ਵੀ ਲੋੜਵੰਦ ਆ ਵੀਰੇ ਕੋਲ ਆ ਜਾਂਦੇ ਆ ਤੇ ਐਵੇਂ ਲੰਗਰ ਚੱਲਦੇ ਆ। ਫਿਰ ਅੱਗੇ ਤੁਹਾਨੂੰ ਦਿਖਾਉਂਦੇ ਆ ਸ਼ਾਟ।
ਆ ਬਾਲਟੀ ਲੈ ਚਲੋ। ਇਹਦੇ 'ਚ ਦੇਖੋ ਦੋ ਜਾਣੇ ਬਾਲਟੀ ਫੜਨਗੇ, ਦੋ ਜਾਣੇ ਵਰਤਾਉਣਗੇ।
ਇਹਦਾ ਬੰਦ ਕਰ ਲਈ ਮੂੰਹ ਜਾ ਅਰਮਾਨ, ਮੂੰਹ ਬੰਦ ਕਰ ਲਈ ਇਹਦਾ।
ਇਹਦੇ 'ਚ ਪਾ ਲਓ ਸਗਾਂ ਤੇ ਗਲਾਸਾਂ ਨੂੰ। ਚਲੋ ਪਲਟਾ ਦਿਓ।
ਮੈਂ ਕਹਿੰਦਾ ਉਹ ਬਾਲਟੀ ਲੈ ਕੇ ਆ, ਉਹ ਸਹੀ ਆ।
ਆਪਣੇ ਵਾਲਾ ਅੰਦਰ ਭੇਜਤਾ ਮੈਂ, ਅੰਦਰ ਭੇਜਤਾ ਵਾਟਰ ਕੂਲਰ।
ਨਹੀਂ ਰਹਿਣ ਦੇ, ਇਹ ਜੀ ਇਹ ਜੀ ਪਾ ਦਾਂਗੇ। ਬਸ ਸਹੀ ਆ, ਪੂਰਾ ਭਰਤਾ ਬਸ ਠੀਕ ਆ।
ਅੱਧਾ ਅੱਧਾ ਬਾਲਟੀ
ਹੌਲੀ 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 ਹੌਲੀ।
ਆ ਵੀ ਨੇੜੇ ਲੈ ਚਲੋ ਬਈ। ਆਓ ਚੱਕੋ ਚੱਕੋ ਸਾਈਡਾਂ। ਆ ਜਾਓ ਆ ਜਾਓ, ਬਰਫ ਪਾ ਦਿਓ ਜੀ ਸਾਰੀ ਸਾਈਡ ਤੋਂ ਪਾ ਕੇ। ਲਓ ਜੀ, ਸਾਰਾ ਤੁਹਾਡੇ ਵੀਰਾਂ ਦੇ ਸਹਿਯੋਗ ਨਾਲ ਹੀ ਆ, ਕੱਲਾ ਬੰਦਾ
ਦੀਪਕ ਆਪ ਹੀ ਨਹੀਂ ਆਇਆ ਅੱਜ।
ਆਇਆ ਨਹੀਂ ਹੈ ਨਾ। ਕੋਈ ਨਹੀਂ, ਜਦ ਤੱਕ ਪਾਈਏ। ਲਿਆਓ ਜੀ ਗਲਾਸ ਹੋਰ ਵੀ ਵਰਤਾਉਣ ਵਾਲੇ ਆਓ। ਮਨਵੀਰ ਆਓ ਇੱਧਰ ਆਓ ਸਾਰੇ। ਬਾਈ ਜੀ ਆ ਜਾਓ ਇੱਧਰ, ਆ ਜਾਓ ਨਾਲ ਆ ਜਾਓ। ਆਓ ਪੁੱਤ
ਜਦੋਂ ਪੁੱਛਦੇ ਆ ਅੱਜ ਵੀਰਾ ਇੱਥੇ ਆਇਆ ਵਾ, ਕਾਫੀ ਵੱਡੀ ਗੱਲ ਆ ਸਾਡੇ ਲਈ।
ਲਓ ਆ ਇੱਕ ਕੋਚ ਸਾਹਿਬ ਨੂੰ ਦੇ ਦਿਓ ਉੱਧਰ।
ਤੇ ਵੀਰੇ ਤੋਂ ਪੁੱਛਦੇ ਆ, ਵੀਰੇ ਤੁਹਾਨੂੰ ਕਿਵੇਂ ਲੱਗਿਆ ਇੱਥੇ ਆ ਕੇ, ਤੇ ਜਿਵੇਂ ਵੀਰੇ ਕਰਕੇ ਹੀ ਸਾਰੇ ਲੰਗਰ ਚੱਲ ਰਹੇ ਆ, ਤੇ ਵੀਰਾ ਦੱਸੂਗਾ ਤੁਹਾਨੂੰ ਦੋ ਸ਼ਬਦਾਂ ਵਿੱਚ।
ਲਿਆਓ ਥਾਣੇ ਲੈ ਪੁੱਤ। ਆ ਵੀ ਭਲਵਾਨਾ, ਤੂੰ ਕਿੰਨੇ ਗੇੜੇ ਲਾਏ ਆ?
ਵੀਰੇ ਦੱਸਿਓ।
ਗੁੱਡ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਥਾਣੇਦਾਰ ਸਾਹਿਬ ਕਿਵੇਂ ਬਣੀ ਆ ਜੀ?
ਲੰਗਰ ਤਾਂ ਉਹ ਪਾਤਸ਼ਾਹ ਦੀ ਕਿਰਪਾ ਨਾਲ ਲੱਗਦੇ ਆ, ਸਾਡੀ ਤਾਂ ਇੰਨੀ ਔਕਾਤ ਨਹੀਂ ਸੀ ਵੀ ਅਸੀਂ ਇਹ ਲੰਗਰਾਂ ਦੇ ਵਿੱਚ ਹਿੱਸਾ ਵੀ ਪਾ ਸਕੀਏ, ਪਰ ਬਹੁਤ ਚੰਗਾ ਲੱਗਦਾ ਇੱਥੇ ਆ ਕੇ ਜਦੋਂ ਇਹ ਸਾਰੇ ਵੀਰ ਇੱਥੇ GROUND ਦੇ ਵਿੱਚ ਜਿੱਥੇ ਬੱਚਿਆਂ ਨੂੰ ਐਕਸਰਸਾਈਜ਼ਾਂ ਦੇ ਨਾਲ ਜੋੜਦੇ ਨੇ, ਯੋਗਾ ਕਲਾਸ ਲੱਗਦੀਆਂ ਇੱਥੇ, ਇੱਥੇ ਹੋਰ ਕਾਰਡੀਓ ਕਲਾਸਾਂ, ਬਹੁਤ ਸਾਰੇ ਇੰਤਜ਼ਾਮ ਕੀਤੇ ਆ ਖੇਡਾਂ ਨਾਲ ਰਿਲੇਟਡ ਬੱਚਿਆਂ ਨੂੰ ਜੋੜਨ ਦੇ ਲਈ।
ਬੱਚਿਓ ਰੱਜ ਕੇ ਪੀ ਲਓ। ਕਰਨਾ ਕਿੱਥੇ ਆ ਕਰਨਾ? ਪਿਲਾ ਦੇ ਉਹਨੂੰ ਵੀ। ਕਰਨੇ ਪੀ ਲਾ। ਕਰਨੇ ਨੇ ਬਹੁਤ ਗੇੜੇ ਲਾਏ ਆ ਵੀ। ਲੈ ਵਾ। ਬੱਸ ਤਾਂ ਅੱਡੇ ਤੇ ਮਿਲੂਗੀ, ਇੱਥੇ ਤਾਂ ਸਰਦਾਈ ਆ।
ਉੱਥੇ ਡਾਈਟ ਦਿੱਤੀ ਜਾਂਦੀ ਆ, ਉੱਥੇ ਸ਼ਰਦਈ ਬਣਾ ਕੇ ਬੱਚਿਆਂ ਨੂੰ ਪਿਲਾਈ ਜਾਂਦੀ ਆ, ਤੇ ਉੱਥੇ ਬੱਚਿਆਂ ਨੂੰ ਸਪਰਾਊਟ ਦਿੱਤੇ ਜਾਂਦੇ ਆ, ਕਾਜੂ ਬਦਾਮ ਦਿੱਤੇ ਜਾਂਦੇ ਆ।
ਤੂੰ ਨਾ ਪਲਾਈ ਜਦੋਂ ਅਸੀਂ
ਮਤਲਬ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦੇ ਬਹੁ ਪੱਖੀ ਵਿਕਾਸ ਵਾਸਤੇ ਬਹੁਤ ਮਹੱਤਵਪੂਰਨ ਆ।
ਕਰਨੇ ਲੈ ਯਾਰ ਸਾਰੀਆਂ ਤੁਸੀਂ ਤਾਂ ਵਧੀਆ ਬਣੀ।
ਤੇ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਵਿਰਕ ਸਾਹਿਬ ਦਾ, ਲਾਲੀ ਵੀਰ ਉਹਨਾਂ ਦਾ, ਸੂਬੇਦਾਰ ਸਾਹਿਬ ਦਾ, ਤੇ ਹੋਰ ਪਤਵੰਤੇ ਜਿੰਨੇ ਵੀ ਬਾਘਾ ਬਾਈ ਜੀ ਆ ਸਾਡੇ ਟੀਮ ਮੈਂਬਰ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਸ ਉਪਰਾਲੇ ਦੇ ਵਿੱਚ ਆਪਣਾ ਦਿਨ ਰਾਤ ਯੋਗਦਾਨ ਪਾਉਂਦੇ ਆ।
ਅੱਜ ਫਿਰ ਸਮਾਨ ਯਾਰ ਮੈਂ ਕਿਹਾ ਸਾ ਮੁੰਡਿਆਂ ਦਾ ਲਾਂਭਾ ਲਾ ਦੀ। ਬਾਈ ਜੀ ਨੂੰ ਗਲਾਸ ਦਿਓ ਯਾਰ ਹੋਰ।
ਅਸੀਂ ਤਾਂ ਇੱਕ ਛੋਟਾ ਜਿਹਾ ਕਾਰਜ ਕਰਦੇ ਹਾਂ, ਇੱਥੇ ਇੱਕ ਵਾਰ ਚੱਕਰ ਮਾਰ ਜਾਂਦੇ, ਮਹੀਨੇ 'ਚ ਸਾਡੇ ਬੱਚੇ ਆ ਜਾਂਦੇ ਨੇ, ਉਹ ਵੀ ਮੋਟੀਵੇਟ ਹੁੰਦੇ ਨੇ ਇੱਥੋਂ, ਤੇ ਅਸੀਂ ਭਾਗਾਂ ਵਾਲੇ ਹਾਂ ਵੀ ਇਸ ਤਰ੍ਹਾਂ ਦੀ ਟੀਮ ਨਾਲ ਅਸੀਂ ਜੁੜੇ ਹੋਏ ਹਾਂ।
ਹਾਂ
Thank you ਜੀ।
ਠੀਕ ਹੈ ਜੀ, thank.
ਹਾਂ ਆ ਮਲਹੋਤਰਾ ਸਾਹਿਬ ਦਾ ਕਰ ਦੋ, ਮਲਹੋਤਰਾ ਸਾਹਿਬ ਦਾ ਕਰ ਦੋ।
ਸਤਿ ਸ੍ਰੀ ਅਕਾਲ।
ਇਹ ਬਹੁਤ ਵੱਡੇ ਸਮਾਜ ਸੇਵੀ ਆ ਜੀ ਮੁੱਲਾਪੁਰ ਦੇ ਆਪਣੇ। ਰੁਮਾਲ ਬੰਨ ਲਓ ਜੀ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ।
ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਜੀ, ਇਹ ਪਿੱਛੇ ਨਹੀਂ ਹਟਦੇ ਜੀ।
ਬਹੁਤ ਚੰਗੀ ਗੱਲ ਆ।
ਅਸੀਂ ਹੁਣ ਇੱਕ ਦਿਨ ਬਾਈ ਜੀ
ਆਪਾਂ ਇਦਾਂ ਦੇ ਕਾਰਜਾਂ 'ਚ ਹਿੱਸਾ ਬਣੇ ਹੋਏ ਨਾ, ਆਪਾਂ ਵੀ ਬਹੁਤ ਲੱਕੀ ਆ, ਭਾਗਾਂ ਵਾਲੇ ਆ ਵੀ ਇਹਨਾਂ ਦੇ ਨਾਲ ਆਪਾਂ ਖੜਨ ਦਾ ਮੌਕਾ ਮਿਲ ਰਿਹਾ, ਇਹਨਾਂ ਦੀ ਸਪੋਰਟ ਕਰਨ ਦਾ ਮੌਕਾ ਮਿਲ ਰਿਹਾ, ਆਪਾਂ ਬਹੁਤ ਲੱਕੀ ਆ। ਬਾਕੀ ਤੁਹਾਨੂੰ ਵਾਹਿਗੁਰੂ ਚੜ੍ਹਦੀਆਂ ਕਲਾਂ
ਬਸ ਆਪਣਾ ਹੱਥ ਆਸ਼ੀਰਵਾਦ ਸਾਡੇ ਸਿਰ ਤੇ ਰੱਖਿਓ ਜੀ, ਸਾਨੂੰ ਕੁਛ ਨਹੀਂ ਚਾਹੀਦਾ ਤੁਹਾਡੇ ਤੋਂ।
ਮਹਾਰਾਜ ਸਭ ਦੀ ਮਿਹਰ ਹੈ ਜੀ, ਸਭ।
ਹਾਂਜੀ ਚਲੋ ਠੀਕ ਆ ਬਾਈ ਜੀ, ਚੱਲੇ ਨੇ ਜੀ, ਜਕਾਰਾ ਛੱਡ ਦੇ ਇੱਕ ਬਾਈ ਜੀ ਜਾ ਰਹੇ।
ਠੀਕ ਹੈ ਜੀ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਏ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ ਬਹੁਤ ਬਹੁਤ ਜੀ।
ਓਕੇ ਬਾਈ, ਓਕੇ।
ਠੀਕ ਹੈ ਜੀ, ਧੰਨਵਾਦ। ਦੇਖੋ ਇਹ ਵੀਰੇ ਦਾ ਭਾਣਜਾ, ਅੱਜ ਇਹ ਤੋਂ ਪੁੱਛਾਂਗੇ ਵੀਰਾ ਆਈਸਕ੍ਰੀਮਾਂ ਖਾਂਦਾ ਜਾਂ ਕੀ ਕਰਦਾ।
ਠੀਕ ਆ ਜੀ, ਓਕੇ।
ਦੱਸ ਦੇ ਬਾਈ, ਵੀਰਾ ਆਈਸਕ੍ਰੀਮ ਖਾਂਦਾ?
ਪੀ ਲਈ ਸਰਦਾਈ ਪੁੱਤ?
ਹਾਂਜੀ।
ਦੱਸ ਕਿੰਨਾ ਟਾਈਮ ਹੋ ਗਿਆ ਮੈਨੂੰ ਖਾਦੇ ਪੀਤੇ ਨੂੰ, ਦੱਸ ਦੇ। ਖਾਣਾ ਪੀਣਾ ਮੈਂ ਬਾਹਰਲਾ ਹੈ?
ਆਈਸਕ੍ਰੀਮ ਖਾਂਦੇ? ਆਈਸਕ੍ਰੀਮ
ਦੱਸ
ਨਹੀਂ।
ਆਈਸਕ੍ਰੀਮ ਦੱਸ ਦੇ ਪਹਿਲਾਂ, ਸੱਚੀ ਸੱਚੀ ਦੱਸੀ।
ਸੱਚ ਦੱਸੀ ਪੁੱਤ। ਮੈਂ ਫਰੂਟ ਕਿੰਨੇ ਖਾਣਾ, ਸਲਾਦ ਕਿੰਨਾ ਖਾਣਾ, ਆਈਸਕ੍ਰੀਮ ਕਿੰਨੀ ਖਾਣਾ, ਬਰਗਰ ਕਿੰਨੇ ਖਾਣਾ, ਕੋਕ ਕਿੰਨੇ ਪੀਣਾ, ਦੱਸ ਦੇ ਇਹਨੂੰ ਪੀਣਾ ਵਾ।
ਖਾਂਦੇ ਆ ਨਾ ਆਈਸਕ੍ਰੀਮ? ਚਲੋ ਉਹਦਾ ਖਾਂਦੇ ਹੀ ਆ, ਤੂੰ ਇਹ ਦੱਸ। ਆ ਦੇਖੋ ਵੀਰਾ ਬਚਾਉਣ ਆ ਗਿਆ ਆਪਣੇ ਆਪ ਨੂੰ। ਪਹਿਲਾਂ ਦੱਸ ਵੀਰਾ ਆਈਸਕ੍ਰੀਮ ਖਾਂਦਾ ਥੋੜੀ ਬਹੁਤੀ?
ਨਹੀਂ।
ਥੋੜੀ ਜੀ।
ਫਰੂਟ ਖਾਂਦਾ, ਫਰੂਟ ਖਾਂਦਾ,
ਨਹੀਂ।
ਫਰੂਟ
ਹਾਂਜੀ।
ਫਰੂਟ ਖਾਂਦਾ।
ਪੁੱਤ ਨਾ ਇਹ ਤੈਨੂੰ
ਬਰਗਰ ਖਾਂਦਾ ਵੀਰਾ?
ਨਹੀਂ।
ਜਾਣ ਕੇ ਨਾ ਬਰਗਲਾਉਣਗੇ, ਸੱਚ ਦੱਸੀ ਬਸ।
ਠੀਕ ਆ।
ਬਰਗਰ ਖਾਂਦਾ ਵੀਰਾ?
ਨਹੀਂ।
ਕੋਈ ਤਲੀ ਚੀਜ਼
ਨਹੀਂ।
ਕੁਛ ਹੋਰ?
ਗਲਾਸ ਲੈ ਲਓ ਜੀ, ਗਲਾਸ।
ਹੁਣ ਵੀਡੀਓ ਨਹੀਂ ਬੰਦ ਕਰਨੀ।
ਖਾਂਦਾ
ਆਈਸਕ੍ਰੀਮ
ਮੈਂ ਖਾਣਾ ਆਈਸਕ੍ਰੀਮ।
ਕਿਦਾਂ ਸਹੀ ਬਣੀ?
ਹਾਂਜੀ।
ਆਏ
ਤੇ ਵੀਰਾ ਤੇ ਵੀਰਾ ਖਾਂਦਾ?
ਇਹ ਤਾਂ ਕਹਿੰਦਾ ਹਰਮਨ ਖਾਂਦਾ।
ਵੀਰਾ ਖਾਂਦਾ ਫਿਰ?
ਉਹ ਤਾਂ ਇਹ ਨਾ ਜਿਹੜੇ ਪੁੱਛ ਰਹੇ ਆ, ਸਾਰਾ ਕੁਝ ਖਾਂਦੇ ਆ ਇਹ, ਠੀਕ ਆ? ਇਹਨਾਂ ਨੂੰ ਫੜਨਾ ਆਪਾਂ ਕਿਸੇ ਦਿਨ ਇਹਨਾਂ ਦੀ ਵੀਡੀਓ ਬਣਾਉਣੀ ਆ, ਇਹਨਾਂ ਦੀ video.
ਵੀਰਾ ਖਾਂਦਾ ਮਾੜਾ ਮੋਟੀ? ਮਾੜੀ ਮੋਟੀ ਵੀ ਨਹੀਂ ਖਾਂਦਾ? Happy birthday to to happy birthday.
Thank you ਵੀਰੇ।
ਕਦੋਂ ਆ ਤੇਰਾ ਬਰਥਡੇ? ਅੱਜ ਹੈ ਕੱਲ?
ਠੀਕ ਆ ਜੀ,
ਕੱਲ ਨੂੰ, ਕੱਲ ਨੂੰ, ਹਾਂ, ਕੱਲ ਨੂੰ ਐਤਵਾਰ ਆ।
ਠੀਕ ਆ ਜੀ।
ਵੀਰੇ ਨੇ ਮਨਾਤਾ।
ਅਠਾਰਾਂ ਸੌ ਰੁਪਏ ਉਹ।